ਦੀ ਬਾਣੀ ਦਰਜ ਕੀਤੀ, ਪੰਦਰਾਂ ਭਗਤ ਸਾਹਿਬਾਨਾਂ ਦੀ ਬਾਣੀ ਵੀ ਦਰਜ ਹੋਈ। ਇੱਥੇ ਮੈਂ ਇੱਕ ਬੇਨਤੀ ਹੋਰ ਕਰਾਂ, ਕਿਉਂਕਿ ਛੋਟੀਆਂ-ਛੋਟੀਆਂ ਗੱਲਾਂ ਨੇ, ਡਾਂਗ ਛੇਤੀ ਖੜਕਦੀ ਹੈ। ਆਖੋ ਸਤਨਾਮ।
ਵਾਹਿਗੁਰੂ।
ਗੱਲ ਕੁਛ ਨਹੀਂ ਹੁੰਦੀ, ਪਰ ਬਿਨਾਂ ਸਮਝ ਤੋਂ ਇੱਕ ਦੂਜੇ ਨਾਲ ਅੜਿੱਕਾ ਬਣ ਜਾਂਦਾ। ਹੁਣ ਗੁਰਮੁਖੋ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਪੰਦਰਾਂ ਭਗਤ ਸਾਹਿਬਾਨਾਂ ਦੀ ਬਾਣੀ ਹੈ। ਭਾਵੇਂ ਭਗਤ ਕਬੀਰ ਸਾਹਿਬ ਜੀ ਹੋਣ, ਬਾਬਾ ਫਰੀਦ ਸਾਹਿਬ ਜੀ, ਬਾਬਾ ਪੀਪਾ ਜੀ, ਭਗਤ ਸੈਣ ਜੀ, ਭਗਤ ਸਧਨਾ ਜੀ, ਭਗਤ ਤਰਲੋਚਨ ਜੀ, ਸਤਿਗੁਰ ਰਵਿਦਾਸ ਮਹਾਰਾਜ ਜੀ, ਭਗਤ ਧੰਨਾ ਜੀ, ਭਗਤ ਜੈਦੇਵ ਜੀ, ਪੰਦਰਾਂ ਭਗਤ, ਭਗਤ ਰਾਮਾਨੰਦ ਜੀ। ਗੁਰਮੁਖੋ, ਜੇ ਭਗਤ ਸ਼ਬਦ ਲੱਗਿਆ ਹੈ ਨਾ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ, ਗੁਰੂ ਅਰਜਨ ਦੇਵ ਪਾਤਸ਼ਾਹ ਜਿੱਥੇ ਵੀ ਭਗਤ ਸਾਹਿਬਾਨਾਂ ਦੀ ਬਾਣੀ ਦਰਜ ਹੈ, ਮਹਾਰਾਜ ਲਿਖਦੇ ਬਾਣੀ ਭਗਤ ਰਵਿਦਾਸ ਜੀਓ ਕੀ, ਬਾਣੀ ਭਗਤ ਕਬੀਰ ਜੀ ਕੀ। ਤੇ ਆਪਾਂ ਸਾਰੇ ਪੜ੍ਹੇ ਲਿਖੇ ਆ, ਸਿਆਣੇ ਆ, ਜੀ ਉਹਨੂੰ ਲਾਇਆ ਜਾਂਦਾ ਜਿਹੜਾ ਸਾਡਾ ਸਤਿਕਾਰਯੋਗ ਹੋਵੇ। ਆਖੋ ਸਤਨਾਮ ਸਮਝਦੇ ਹੋ ਬੇਨਤੀ?
ਵਾਹਿਗੁਰੂ।
ਜੀ ਉੱਥੇ ਲੱਗਦਾ ਜਿਹਦਾ ਅਸੀਂ ਸਤਿਕਾਰ ਕਰਦੇ ਹਾਂ। ਅੱਜ ਰੌਲਾ ਪਤਾ ਕੀ ਹੈ? ਪਿਆਰ ਨਾਲ ਸਮਝ ਲਿਓ, ਸਮਝ ਆ ਜਾਊ। ਮੈਂ ਦੋਨੇ ਪੱਖ ਰੱਖ ਦੇਣੇ ਤੁਹਾਡੇ 'ਚ। ਤੁਹਾਨੂੰ ਸੰਗਤਾਂ ਨੂੰ ਵੀ ਪਤਾ ਹੈ ਕਿ ਹਰ ਸਾਲ ਜਿਹੜਾ ਨਗਰ ਵਿੱਚ ਮਹਾਂਪੁਰਖਾਂ ਦੇ ਪਿਆਰ ਨਾਲ, ਆਸ਼ੀਰਵਾਦ ਨਾਲ ਜੋ ਸਮਾਗਮ ਜਥੇ ਵੱਲੋਂ ਹੁੰਦਾ ਹੈ, ਹਰ ਸਾਲ ਸਮਰਪਿਤ ਕਰੀਦਾ ਹੈ। ਦੋ ਸਾਲ ਪਹਿਲਾਂ ਸਤਿਗੁਰ ਰਵਿਦਾਸ ਮਹਾਰਾਜ ਜੀ ਨੂੰ ਇਹ ਸਮਾਗਮ ਸਮਰਪਿਤ ਕੀਤਾ ਗਿਆ ਰਾਏਪੁਰ। ਤੇ ਜਦੋਂ ਪਿੰਡਾਂ 'ਚ ਕਾਟ ਗਏ ਨਾ, ਸਾਡੀ ਸੋਚ ਦਾ ਪੱਧਰ ਕਿੱਥੇ ਕੁ ਹੈ, ਸਾਡੀ ਸੋਚ ਕਿੰਨੀ ਕੁ ਹੈ। ਮੈਂ ਪਿੰਡ ਦਾ ਨਾਂ ਨਹੀਂ ਲੈਣਾ, ਚੰਗੀ ਗੱਲ ਨਹੀਂ ਹੁੰਦੀ ਸਟੇਜ ਤੋਂ ਨਾਂ ਲੈਣਾ, ਇਕੱਲੇ ਨੂੰ ਪੁੱਛ ਲਿਓ, ਦੱਸ ਵੀ ਦਊਂਗਾ। ਚਿੱਠੀਆਂ ਗਈਆਂ ਪਿੰਡਾਂ 'ਚ, ਕਾਰਡ ਗਏ। ਸ਼ਾਮ ਦਾ ਅੱਠ ਕੁ ਵਜੇ ਦਾ ਸਮਾਂ ਹੋਏਗਾ, ਫੋਨ ਆਇਆ, ਕਹਿੰਦੇ ਮਨਜਿੰਦਰ ਸਿੰਘ ਬੋਲਦਾ? ਮੈਂ ਕਿਹਾ ਹਾਂਜੀ। ਕਹਿੰਦੇ ਰਵਿਦਾਸ ਮਹਾਰਾਜ ਜੀ ਨੂੰ ਸਮਰਪਿਤ ਸਮਾਗਮ ਰੱਖਿਆ? ਮੈਂ ਕਿਹਾ ਜੀ ਹਾਂਜੀ। ਮੈਂ ਜੀ ਫਲਾਨੇ ਨਗਰ ਤੋਂ ਬੋਲਦਾ, ਫਲਾਨਾ ਸਿੰਘ ਬੋਲਦਾ। ਮੈਂ ਕਿਹਾ ਜੀ ਸੱਤ ਵਚਨ। ਕਹਿੰਦੇ ਦੁੱਖ ਹੋਇਆ ਚਿੱਠੀ ਪੜ੍ਹ ਕੇ? ਮੈਂ ਕਿਹਾ ਖਰਚਾ ਤੇ ਸਾਰਾ ਹੀ ਸਾਡਾ ਹੈ, ਤੁਹਾਨੂੰ ਕਾਹਦਾ ਦੁੱਖ ਹੋਇਆ ਹੈ? ਨਹੀਂ, ਕਹਿੰਦਾ ਤੁਸੀਂ ਗੁਰੂ ਰਵਿਦਾਸ ਜੀ ਲਿਖਿਆ। ਆਖੋ ਸਤਨਾਮ।
ਵਾਹਿਗੁਰੂ।
ਭਗਤ ਨਹੀਂ ਲਿਖਿਆ। ਮੈਂ ਕਿਹਾ ਜੀ ਅੰਮ੍ਰਿਤ ਛਕਿਆ? ਕਹਿੰਦਾ ਜੀ ਮਹੀਨਾ ਹੋਇਆ। ਮੈਂ ਕਿਹਾ ਤਾਂ ਹੀ ਲੱਤ ਫਸਾਉਂਦਾ ਹੈ।
ਤਾਂ ਹੀ ਨਵਾਂ ਨਵਾਂ ਗਿਆਨੀ ਹੈ ਨਾ। ਇੱਕ ਗਿਆਨੀ ਸਿੰਘ ਹੁੰਦੇ ਆ, ਇੱਕ ਗਿਆਨਾ ਸਿੰਘ ਹੁੰਦੇ ਆ, ਦੋ ਤਰ੍ਹਾਂ ਦੇ। ਗਿਆਨੀ ਸਿੰਘ ਹੁੰਦੇ ਨੇ, ਵਿਚਾਰ ਕਰਦੇ ਨੇ, ਸੁਣਦੇ ਨੇ, ਮੰਨਦੇ ਨੇ, ਕੁਝ ਦੱਸਦੇ ਨੇ। ਗਿਆਨਾ ਸਿੰਘ ਹੁੰਦੇ ਨੇ, ਆਹ ਕਿਵੇਂ ਹੋ ਗਿਆ, ਆਹ ਕਿਉਂ ਹੋਇਆ, ਇਹ ਕਿੱਦਾਂ ਹੋ ਗਿਆ, ਬਾਬਾ ਦੀਪ ਸਿੰਘ ਬਿਨਾਂ ਸੀਸ ਤੋਂ ਕਿੱਦਾਂ ਲੜ ਗਏ, ਮਾਤਾ ਗੰਗਾ ਜੀ ਬਾਬਾ ਬੁੱਢਾ ਸਾਹਿਬ ਕੋਲ ਕੀ ਕਰਨ ਗਏ, ਇਦਾਂ ਦੇ ਸਵਾਲ ਕਰਦੇ ਆ ਜਿਹੜੇ ਗਿਆਨਾ ਸਿੰਘ ਹੁੰਦੇ ਆ। ਉਹਨਾਂ ਨਾਲ ਜਿੰਨਾ ਮਰਜ਼ੀ ਬਹਿੰਸੀ ਜਾਓ, ਸਮਝਾਈ ਜਾਓ, ਉਹ ਮੁੜ ਘਿੜ ਕੇ ਉੱਥੇ ਹੀ ਹੈ। ਮੱਝ ਦੇ ਥਣਾਂ ਨਾਲ ਜੋਕ ਲਾ ਦਿਓ, ਖੂਨ ਹੀ ਪੀਂਦੀ ਹੈ, ਦੁੱਧ ਨਹੀਂ ਪੀਂਦੀ ਉਹ। ਸਾਰੀ ਦੁਨੀਆ ਜਿੱਥੋਂ ਦੁੱਧ ਪੀਂਦੀ ਹੈ, ਜੋਕ ਉੱਥੋਂ ਵੀ ਖੂਨ ਪੀਂਦੀ ਹੈ। ਉਹਨੂੰ ਕਹੋ ਵੀ ਦੁੱਧ ਪੀ ਲਾ, ਉਹ ਕਹੇਗੀ ਨਹੀਂ, ਮੇਰੀ ਤੇ ਖਾਜਾ ਹੀ ਮੇਰਾ ਖੂਨ ਹੈ। ਉਹ ਉੱਥੋਂ ਵੀ ਖੂਨ ਪੀਊ ਜਿੱਥੋਂ ਦੁਨੀਆ ਦੁੱਧ ਪੀਂਦੀ ਹੈ। ਇੱਕ ਸੌਖੀ ਜਿਹੀ ਉਦਾਹਰਨ ਲੈ ਲਓ, ਆ ਇੱਕ ਦੰਦ ਵੀ ਨਿਕਲਿਆ ਹੋਵੇ ਨਾ ਜਬਾੜੇ ਚੋਂ, ਜੀਭ ਉੱਥੇ ਨੂੰ ਜਾਂਦੀ ਹੈ ਮੁੜ ਮੁੜ ਕੇ। ਆਖੋ ਸਤਨਾਮ। ਵੀ ਤੂੰ ਗੰਦ ਕੋਲ ਕੀ ਲੈਣ ਜਾਂਦੀ ਹੈ, ਬਾਕੀ ਵੀ ਇਕੱਤੀ ਹੈਗੇ ਉਹਨਾਂ ਨੂੰ ਲੱਗ ਲੈ, ਨਹੀਂ ਉੱਥੇ ਹੀ ਜਾਊ। ਜਿਹੜੇ ਬੰਦਿਆਂ ਦਾ ਇਹੀ ਕੰਮ ਹੈ ਨਾ ਵੀ ਸ਼ੰਕਾ ਕਰਨਾ, ਉਹ ਘੁੰਮ ਫਿਰ ਕੇ ਉੱਥੇ ਹੀ ਚੱਲ ਜਾਂਦੇ ਨੇ। ਆਖੋ ਸਤਨਾਮ। ਜਿੰਨਾ ਮਰਜ਼ੀ ਸਮਝਾ ਲਓ, ਭਗਤ ਤੇ ਗੁਰੂ ਤੇ ਹੀ ਲਿਆ ਕੇ ਸੂਈ ਅੜਾ ਦਿੰਦੇ ਨੇ ਵੀ ਇੱਥੇ ਹੀ ਠੀਕ ਹੈ। ਦੱਸੋ ਇਹਦਾ ਮਤਲਬ ਕੀ ਹੈ? ਹੁਣ ਦੋਨੇ ਬੇਨਤੀਆਂ ਕਰਦਾ, ਧਿਆਨ ਨਾਲ ਸੁਣਿਆ ਜੇ। ਜੇ ਭਗਤ ਸ਼ਬਦ ਲਾਇਆ।